ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਸੀਆਈਏ ਸਟਾਫ ਨਵਾਂਸ਼ਹਿਰ ਵੱਲੋਂ 6 ਕਿਲੋ 100 ਗ੍ਰਾਮ ਅਫੀਮ ਫੜੀ ਗਈ। ਇਸ ਸੰਬੰਧੀ ਐਸਐਸਪੀ ਡਾਕਟਰ ਮਹਿਤਾਬ ਸਿੰਘ, ਸੀਨੀਅਰ ਪੁਲਿਸ ਕਪਤਾਨ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਐਸਆਈ ਸੁਰਿੰਦਰ ਸਿੰਘ ਵੱਲੋਂ ਸ਼ੱਕੀ ਮੋਟਰਸਾਈਕਲ ਸਵਾਰ ਲਵਦੀਪ ਸਿੰਘ ਵਾਸੀ ਜੈਨਪੁਰ, ਆਕਾਸ਼ਦੀਪ ਗਿੱਲ ਉਰਫ ਜਸਕਰਨ ਸਿੰਘ ਸਜਾਵਲਪੁਰ ਨੂੰ 6 ਕਿਲੋ 100 ਗ੍ਰਾਮ ਅਫੀਮ ਸਮੇਤ ਕਾਬੂ ਕੀਤਾ ਗਿਆ। ਇਹਨਾਂ ਦਾ ਰਿਮਾਂਡ ਲੈ ਕੇ ਪੁਲਿਸ ਵੱਲੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। Nawanshahr Doaba YouTube channel ਨੂੰ ਵੀਡੀਓ ਦੇਖਦੇ ਸਾਰ ਹੀ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ, ਹਰ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। Nawanshahr Doaba YouTube channel ਨੂੰ ਵੀਡੀਓ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਜੋ ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।
ਮਾਨਯੋਗ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਮੁਤਾਬਿਕ ਜਿਹੜੀ ਸਾਡੀ ਨਸ਼ੇ ਦੇ ਖਿਲਾਫ ਮੁਹਿੰਮ ਚੱਲਦੀ ਹੈ, ਉਹਦੇ ਵਿੱਚ ਐਸਬੀਐਸ ਨਗਰ ਪੁਲਿਸ ਨੂੰ ਕੱਲ੍ਹ ਇੱਕ ਭਾਰੀ ਕਾਮਯਾਬੀ ਬਰਾਮਦ ਮਿਲੀ ਹੈਗੀ ਹੈ। ਸਾਡੇ ਸੀਆਈਏ ਦੇ ਐਸਆਈ ਸੁਰਿੰਦਰ ਸਿੰਘ ਜਦੋਂ ਪਿੰਡ ਸਜਾਵਲਪੁਰ ਦੇ ਕੋਲ ਗਸ਼ਤ ਕਰ ਰਹੇ ਸੀਗੇ ਤਾਂ ਉਧਰੋਂ ਦੋ ਅਣਪਛਾਤੇ ਨੌਜਵਾਨ ਆਉਂਦੇ ਦਿਖਾਈ ਦਿੱਤੇ। ਜਦੋਂ ਉਸ ਮੋਟਰਸਾਈਕਲ ਨੂੰ ਰੋਕਿਆ ਗਿਆ, ਉਹ ਮੋਟਰਸਾਈਕਲ ਸੁੱਟ ਕੇ ਭੱਜਣ ਲੱਗੇ। ਉਹਨਾਂ ਨੂੰ ਉੱਥੇ ਕਾਬੂ ਕੀਤਾ ਗਿਆ ਤੇ ਉੱਥੇ ਸਾਡੇ ਡੀਐਸਪੀ ਡੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਜਦੋਂ ਉਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਉੱਥੇ ਜਿਹੜੀ 6 ਕਿਲੋ 100 ਗ੍ਰਾਮ ਅਫੀਮ ਉਹਨਾਂ ਕੋਲੋਂ ਬਰਾਮਦ ਹੋਈ। ਉਹਦੇ ਵਿੱਚ ਅਸੀਂ ਇੱਕ ਐਨਡੀਪੀਐਸ ਦਾ ਮੁਕੱਦਮਾ ਸਦਰ ਨਵਾਂਸ਼ਹਿਰ ਦੇ ਵਿੱਚ ਦਰਜ ਕੀਤਾ। ਇਹਦੇ ਵਿੱਚ ਦੋ ਅਕਿਊਜ਼ ਨੂੰ ਰਾਉਂਡ ਅਪ ਕੀਤਾ ਗਿਆ, ਇੱਕ ਲਵਦੀਪ ਸਿੰਘ ਤੇ ਦੂਸਰਾ ਆਕਾਸ਼ਦੀਪ ਸਿੰਘ।
ਕਿੱਥੇ ਦੇ ਰਹਿਣ ਵਾਲੇ ਨੇ?
ਇਹ ਦੋਵੇਂ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਹੈ। ਜਿਹੜਾ ਲਵਦੀਪ ਸਿੰਘ ਹੈਗਾ ਉਹ ਜੈਨਪੁਰ ਥਾਣਾ ਬਲਾਚੌਰ ਦਾ ਰਹਿਣ ਵਾਲਾ ਹੈ ਤੇ ਆਕਾਸ਼ਦੀਪ ਸਿੰਘ ਜਿਹੜਾ ਹੈਗਾ ਉਹ ਸਜਾਵਲਪੁਰ ਥਾਣਾ ਸਦਰ ਨਵਾਂ ਸ਼ਹਿਰ ਦਾ ਰਹਿਣ ਵਾਲਾ।
ਇਹ ਓਪੀਅਮ ਕਿੱਥੋਂ ਲੈ ਕੇ ਆਏ ਸੀ?
ਇਹ ਬਿਲਕੁਲ ਜੀ, ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਤਾ, 3 ਦਿਨ ਦਾ ਰਿਮਾਂਡ ਮਿਲ ਗਿਆ। ਅਸੀਂ ਇਹਦੇ ਵਿੱਚ ਬਿਲਕੁਲ ਦੋਵੇਂ ਫਾਰਵਰਡ ਤੇ ਬੈਕਵਰਡ ਲਿੰਕੇਜ ਜਾਵਾਂਗੇ ਕਿ ਇਹ ਕਿੱਥੋਂ ਲੈ ਕੇ ਆਏ ਸੀ ਤੇ ਇਹਨਾਂ ਨੇ ਕਿਹਨੂੰ ਅੱਗੇ ਵੇਚਣੀ ਸੀ।
ਪਹਿਲੇ ਕੋਈ ਮਾਮਲੇ ਦਰਜ ਇਹਨਾਂ ਤੇ?
ਹਜੇ ਤੱਕ ਸਾਡੀ ਤਫਤੀਸ਼ ਦੇ ਵਿੱਚ ਇਹਨਾਂ ਦੋਵਾਂ ਖਿਲਾਫ ਕੋਈ ਪਹਿਲਾ ਮਾਮਲਾ ਦਰਜ ਨਹੀਂ ਹੈਗਾ।
ਇਹ ਆਪ ਵੀ ਨਸ਼ਾ ਕਰਦੇ ਸੀ?
ਇਹ ਬਿਲਕੁਲ ਜੀ, ਅਸੀਂ ਇਹਨੂੰ ਚੈੱਕ ਕਰਾਂਗੇ, ਸਾਨੂੰ ਲੱਗਦਾ ਕਿ ਆਪ ਵੀ ਕੰਜ਼ਿਊਮ ਕਰਦੇ ਸੀਗੇ।
ਇਹ ਮੋਟਰਸਾਈਕਲ ਚੋਰੀ ਦਾ ਜੀ ਇਸ ਦਾ?
ਇਹ ਮੋਟਰਸਾਈਕਲ ਜਿਹੜਾ ਹੈਗਾ ਜੀ, ਇਹਨੂੰ ਇਹਨਾਂ ਦੇ ਕਹਿਣ ਮੁਤਾਬਿਕ ਇਹਨਾਂ ਦਾ ਆਪਣਾ ਹੈਗਾ, ਬਟ ਫਿਰ ਵੀ ਜਿਹੜੀ ਇਹਦੀ ਕਾਪੀ ਹੈਗੀ ਉਹ ਅਸੀਂ ਲੈ ਲਈ ਹੈ। ਉਹ ਸਾਰਾ ਪਿੱਛੋਂ ਵੈਰੀਫਾਈ ਕਰਾਂਗੇ ਆਰਟੀਓ ਦਫ਼ਤਰ ਤੋਂ ਕਿ ਇਹ ਚੋਰੀ ਦਾ ਹੀ।
ਕੋਈ ਕੀਮਤ ਕਿੰਨੀ ਹੋਈ ਸਰ? 6 ਕਿਲੋ ਜਿਹੜਾ ਅਫੀਮ ਹੈ, ਇਹਦੀ ਕੀਮਤ ਕੀ ਹੈ?
ਇਹਦੇ ਵਿੱਚ ਤਾਂ ਜੀ ਅਲੱਗ-ਅਲੱਗ ਕੀਮਤ ਹੈਗੀ ਹੈ, ਬਿਲਕੁਲ, ਮਤਲਬ ਲੋਕਲ ਅਲੱਗ ਹੈ ਜਿੱਥੋਂ ਲੈ ਕੇ ਜਾਂਦੇ ਆ, ਜਿਵੇਂ ਪਹਿਲੇ ਪੜਾਅ 'ਚ ਕੁਛ ਹੋਰ ਹੋਈ, ਸੈਕਿੰਡ ਪੜਾਅ 'ਚ, ਤੀਜੇ ਪੜਾਅ 'ਚ, ਤਾਂ ਇਹਨਾਂ ਦੀ ਕੀਮਤ ਬਦਲਦੀ ਰਹਿੰਦੀ ਹੈ, ਤਾਂ ਅਸੀਂ ਇਹਨੂੰ ਅਕਾਊਂਟ ਫੋਰ ਨਹੀਂ ਕਰ ਸਕਦੇ ਕੀ ਕੀਮਤ ਹੈ।
ਇਸ ਤੋਂ ਪਹਿਲੇ ਕੋਈ ਲੈ ਕੇ ਆਇਆ ਮਾਲ, ਦੱਸਿਆ ਹੋਣਾ ਕੋਈ?
ਇਹ ਜੀ ਬਿਲਕੁਲ ਤਫਤੀਸ਼ ਦਾ ਪਾਰਟ ਹੈ। ਸਾਨੂੰ ਜੋ ਹੁਣ ਤੱਕ ਲੱਗਦਾ ਹੈਗਾ ਕਿ ਹਾਂ, ਪਹਿਲਾਂ ਵੀ ਇਹ ਕੰਮ ਕਰਦੇ ਰਹੇ, ਬਟ ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ।
ਸਰ, ਐਡੀ ਵੱਡੀ ਖੇਪ ਹੈ, ਪਰਚੂਨ ਚ ਤਾਂ ਨਹੀਂ ਇਹ ਵੇਚਦੇ ਹੋਣੇ, ਸਿੱਧਾ ਮੂਹਰੇ ਕਿਤੇ ਡਿਲੀਵਰ ਕਰਨ ਜਾ ਰਹੇ ਹੋਣੇ।
ਬਿਲਕੁਲ ਜੀ, ਸਾਨੂੰ ਵੀ ਇਹੀ ਲੱਗਦਾ, ਅਸੀਂ ਪਿੱਛੇ ਤੱਕ ਵੀ ਜਾਵਾਂਗੇ, ਕੀ ਪਤਾ ਹੋ ਸਕਦਾ ਕਿ ਜਿੱਥੋਂ ਇਹ ਲੈ ਕੇ ਆਉਂਦੇ ਆ, ਉੱਥੋਂ ਹੋਰ ਜ਼ਿਆਦਾ ਉਹ ਰਿਕਵਰੀ ਹੋ ਸਕੇ।
और भी कोई सहयोगी नजर आने के दो ही सहयोगी?
ਇਹ ਹਜੇ ਤੱਕ ਤਾਂ ਜੀ ਦੋ ਹੀ ਦਾ ਨਾਮ ਸਾਹਮਣੇ ਆਇਆ। ਅਸੀਂ ਬੈਕਵਰਡ ਲਿੰਕ ਦੇ ਵਿੱਚ ਜਾਵਾਂਗੇ, ਸਾਨੂੰ ਲੱਗਦਾ ਕਿ ਕਿਸੇ ਹੋਰ ਦਾ ਵੀ ਨਾਮ ਸਾਹਮਣੇ ਆ ਸਕਦਾ।
NDPS का मामला है कि ਰਿਮਾਂਡ ਕਿਤਨੇ ਦਿਨ ਦਾ?
ਅਸੀਂ ਇਹਨੂੰ ਅੱਜ ਹੀ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ, ਸਾਨੂੰ 3 ਦਿਨ ਦਾ ਰਿਮਾਂਡ ਮਿਲਿਆ ਹੈ।